ਕੀ ਇਹ ਹੈ ਸਿਹਤ ਮਾਡਲ? ਇੱਕੋ ਬੈੱਡ ਤੇ ਮਰੀਜ਼ ਦੇ ਨਾਲ ਰੱਖੀ ਲਾਸ਼। ਕਦੋਂ ਸੁਧਰਨਗੇ ਹਸਪਤਾਲ ਦੇ ਹਾਲਾਤ? ਕਦੇ ਹਸਪਤਾਲ 'ਚ ਚੂਹੇ ਤਾਂ ਕਦੇ ਅਜਿਹੀਆਂ ਅਣਗਹਿਲੀਆਂ। ਕੀ ਇਹ ਹੈ ਪੰਜਾਬ ਦਾ ਸਿਹਤ ਮਾਡਲ? ਕੀ ਆਮ ਆਦਮੀ ਪਾਰਟੀ ਇਸ ਸਿਹਤ ਮਾਡਲ ਨੂੰ ਲੈ ਕੇ ਸੱਤਾ 'ਚ ਆਈ? ਸੀਐਮ ਸਾਹਿਬ, ਕਦੋਂ ਲਵੋਗੇ ਐਕਸ਼ਨ? ਇਹ ਸਵਾਲ ਐਵੇਂ ਹੀ ਨਹੀਂ ਖੜੇ ਹੁੰਦੇ, ਇਹਨਾਂ ਪਿੱਛੇ ਇਸ ਹਸਪਤਾਲ ਦਾ ਹਾਲ ਹੈ। ਜੀ ਹਾਂ, ਗੱਲ ਕਰ ਰਹੀ ਹਾਂ ਲੁਧਿਆਣਾ ਦੀ, ਜਿੱਥੋਂ ਦਾ ਸਰਕਾਰੀ ਹਸਪਤਾਲ ਖੁਦ ਬਿਮਾਰ ਹੈ। ਹਸਪਤਾਲ ਦਾ ਸਟਾਫ ਬਿਮਾਰ ਲੱਗ ਰਿਹਾ ਹੈ ਅਤੇ ਜਦੋਂ ਹਸਪਤਾਲ ਦੇ ਸਟਾਫ ਦਾ ਇਹ ਹਾਲ ਹੈ ਤਾਂ ਮਰੀਜ਼ ਤਾਂ ਫਿਰ ਬਸ ਰੱਬ ਭਰੋਸੇ ਹੀ ਨੇ। ਪਹਿਲਾਂ ਤੁਸੀਂ ਦੋ ਤਸਵੀਰਾਂ ਵੇਖੋ। ਪਹਿਲੀ ਤਸਵੀਰ 'ਚ ਇੱਕ ਬੈੱਡ ਤੇ ਦੋ ਜਣੇ ਪਏ ਹੋਏ ਨੇ, ਜਿਨ੍ਹਾਂ 'ਚ ਇੱਕ ਤਾਂ ਮਰੀਜ਼ ਹੈ ਜੋ ਠੀਕ ਹੋਣ ਦੇ ਲਈ ਆਇਆ ਹੈ, ਪਰ ਉਸ ਦੇ ਨਾਲ ਜੋ ਸ਼ਖਸ ਪਿਆ ਹੈ ਉਹ ਮਰ ਚੁੱਕਾ ਹੈ। ਅਤੇ ਦੂਜੀ ਤਸਵੀਰ ਪੁਰਾਣੀ ਹੈ ਜੋ ਇਸੇ ਹਸਪਤਾਲ ਦੇ ਜੱਚਾ ਬੱਚਾ ਕੇਂਦਰ ਦੀ ਹੈ, ਜਿੱਥੇ ਹਸਪਤਾਲ 'ਚ ਸਟਾਫ ਅਤੇ ਦਵਾਈਆਂ ਨਾਲੋਂ ਜ਼ਿਆਦਾ ਚੂਹੇ ਘੁੰਮ ਰਹੇ ਨੇ। ਖੈਰ, ਇਹ ਗੱਲ ਤਾਂ ਪੁਰਾਣੀ ਹੋ ਗਈ। PTC News ਨੇ ਉਹ ਮੁੱਦਾ ਵੀ ਪ੍ਰਮੁੱਖਤਾ ਨਾਲ ਚੁੱਕਿਆ ਸੀ, ਅਸਰ ਹੋਇਆ ਸੀ, ਪਰ ਪ੍ਰਸ਼ਾਸਨ ਨੇ ਕੋਈ ਸੇਧ ਨਹੀਂ ਲਈ ਅਤੇ ਹੁਣ ਇਹ ਕਾਰਨਾਮਾ ਕਰ ਦਿੱਤਾ। ਇੱਕ ਬੈੱਡ ਤੇ ਲਾਸ਼ ਪਈ ਹੈ, ਉਸੇ ਬੈੱਡ ਤੇ ਮਰੀਜ਼ ਨੂੰ ਪਾ ਦਿੱਤਾ, ਉਹ ਵੀ ਦੋ ਘੰਟੇ ਤੱਕ। ਇਹ ਦੋ ਘੰਟੇ ਤੱਕ ਲਾਸ਼ ਦੇ ਨਾਲ ਮਰੀਜ਼ ਨੂੰ ਪਾਉਣ ਦੀ ਗੱਲ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਨੇ ਖੁਦ ਮੰਨੀ ਹੈ।
ਇਹਦੇ 'ਚ ਇੱਕ ਪ੍ਰਾਈਮਾ ਫੇਸੀ ਜਿਹੜੀ ਮੈਨੂੰ ਗੱਲ ਪਤਾ ਲੱਗੀ ਹੈ, ਜਿਹੜੀ ਮੈਂ ਹੁਣ ਤੱਕ ਇਨਕੁਆਇਰੀ ਕੀਤੀ ਹੈਗੀ ਵਰਬਲੀ, ਹਾਂ, ਉਹਦੇ 'ਚ ਇਹ ਹੈ ਕਿ ਪੇਸ਼ੈਂਟ ਦੀ ਮੌਤ ਗਿਆਰਾਂ ਚਾਲੀ ਤੇ ਹੋ ਜਾਂਦੀ ਹੈ, ਪਰ ਮੌਤ ਤੋਂ ਬਾਅਦ ਪੇਸ਼ੈਂਟ ਨੂੰ ਮੋਰਚਰੀ 'ਚ ਸ਼ਿਫਟ ਕਰਨ ਲਈ ਦੋ ਘੰਟੇ ਦਾ ਸਮਾਂ ਲਿਆ ਗਿਆ। ਇੱਕ ਸੀਰੀਅਸ ਮੈਟਰ ਹੈ ਕਿ ਜਦੋਂ ਪੇਸ਼ੈਂਟ ਦੀ ਡੈਥ ਹੋ ਗਈ ਸੀ ਤਾਂ ਉਹਨੂੰ ਘੱਟੋ ਘੱਟ ਪੰਜ, ਦਸ ਜਾਂ ਵੀਹ ਮਿੰਟਾਂ ਦੇ ਵਿੱਚ ਉਹਨੂੰ ਸ਼ਿਫਟ ਕਰ ਦੇਣਾ ਚਾਹੀਦਾ ਸੀ, ਤਾਂ ਕਿ ਜਿਹੜਾ ਦੂਸਰਾ ਮਰੀਜ਼ ਕੋਲੇ ਪਿਆ ਸੀ ਉਹਨੂੰ ਕੋਈ ਮਾਨਸਿਕ ਜਿਹੜਾ ਟਰੋਮਾ ਹੁੰਦਾ, ਮਾਨਸਿਕ ਸਦਮਾ ਹੁੰਦਾ, ਇੱਕ ਡੈੱਡ ਬੋਡੀ ਦੇ ਨਾਲ ਪੈਣ ਦਾ, ਉਹ ਨਾ ਹੋਵੇ।
ਜੀ ਹਾਂ, ਸਿਵਲ ਸਰਜਨ ਨੇ ਇਹ ਗੱਲ ਅਗਲੇ ਦਿਨ ਮੰਨੀ। ਜਦੋਂ ਪੱਤਰਕਾਰਾਂ ਨੇ ਰਾਤ ਨੂੰ ਅਧਿਕਾਰੀਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਤਾਂ ਕਾਲਾਂ ਬੰਦ ਕਰ ਦਿੱਤੀਆਂ। ਉਧਰ ਜਦੋਂ ਸਿਵਲ ਸਰਜਨ ਨੂੰ ਐਕਸ਼ਨ ਕਰਨ ਦੇ ਲਈ ਸਵਾਲ ਕੀਤਾ ਗਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਜਾਂਚ ਚੱਲ ਰਹੀ ਹੈ, ਜਿਵੇਂ ਹਰ ਵਾਰ ਅਧਿਕਾਰੀ ਇਹੀ ਚੀਜ਼ ਕਹਿੰਦੇ ਨੇ।
ਇਸ ਸੰਬੰਧੀ ਮੈਂ ਐਸਐਮਓ ਸਿਵਲ ਹਸਪਤਾਲ ਲੁਧਿਆਣਾ ਨੂੰ ਇੱਕ ਚਿੱਠੀ ਲਿਖੀ ਹੈ। ਉਹਦੇ 'ਚ ਲਿਖਿਆ ਵੀ ਇਹਦੇ 'ਚ ਜਿਹਦੀ ਵੀ ਅਣਗਹਿਲੀ ਹੋਈ ਹੈ, ਉਹਦੀ ਰਿਸਪੌਂਸਿਬਿਲਟੀ ਫਿਕਸ ਕਰਕੇ ਸਾਨੂੰ ਰਿਪੋਰਟ ਭੇਜੀ ਜਾਵੇ। ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਵੀ ਭੇਜਣੀ ਹੈ ਤੇ ਆਪਣੇ ਮਾਨਯੋਗ ਡਾਇਰੈਕਟਰ ਸਿਹਤ ਸੇਵਾਵਾਂ ਨੂੰ ਵੀ ਭੇਜਣੀ ਹੈ।
ਇਸ ਮਾਮਲੇ ਤੇ ਸਿਆਸਤ ਵੀ ਗਰਮਾ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਰ ਐਕਸ ਤੇ ਲਿਖਿਆ ਹੈ ਕਿ ਇੱਕ ਤਸਵੀਰ ਇੱਕ ਹਜ਼ਾਰ ਸ਼ਬਦ ਦੱਸਦੀ ਹੈ। ਇਹ ਤਸਵੀਰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕੋ ਬੈੱਡ ਤੇ ਪਏ ਇੱਕ ਮਰੀਜ਼ ਅਤੇ ਇੱਕ ਲਾਸ਼ ਦੀ ਆਮ ਆਦਮੀ ਪਾਰਟੀ ਦੇ ਰਾਜ 'ਚ ਪੰਜਾਬ ਵਿੱਚ ਸਿਹਤ ਸੇਵਾਵਾਂ ਦਾ ਅਸਲ ਪ੍ਰਤੀਬਿੰਬ ਹੈ। ਇਹ ਸਭ ਇਸ ਲਈ ਹੋਇਆ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਅਖੌਤੀ ਇਸ਼ਤਿਹਾਰ ਦੇਣ ਦੇ ਲਈ ਸਸਤੇ ਤਮਾਸ਼ੇ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਅਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਪ੍ਰਾਪਤੀਆਂ ਦੀ ਅਸਲ ਹਕੀਕਤ ਹੈ। ਜਾਂਚ ਹੋ ਰਹੀ ਹੈ, ਜਾਂਚ ਚੱਲ ਰਹੀ ਹੈ, ਬਣਦੀ ਕਾਰਵਾਈ ਹੋਵੇਗੀ। ਅਕਸਰ ਅਜਿਹੀਆਂ ਗਲਤੀਆਂ ਤੋਂ ਬਾਅਦ ਇਹੀ ਚੀਜ਼ਾਂ ਦੁਹਰਾਈਆਂ ਜਾਂਦੀਆਂ ਨੇ। ਇੱਥੇ ਵੀ ਇਹੀ ਹੋ ਰਿਹਾ ਹੈ। ਸਵਾਲ ਇਹ ਹੈ ਕਿ ਐਕਸ਼ਨ ਕਦੋਂ ਹੋਵੇਗਾ? ਕੀ ਸਿਹਤ ਸਹੂਲਤਾਵਾਂ 'ਚ ਸੁਧਾਰ ਹੋਵੇਗਾ ਜਾਂ ਫਿਰ ਇਸੇ ਤਰ੍ਹਾਂ ਸਿਹਤ ਸਹੂਲਤਾਵਾਂ ਦਾ ਜਨਾਜ਼ਾ ਨਿਕਲੇਗਾ? Bureau report, P T C News.